ਆਖਰਕਾਰ ਕਿਸਾਨਾਂ ਦੇ ਲਈ ਆ ਹੀ ਗਈ ਵੱਡੀ ਖੁਸ਼ੀ ਦੀ ਖਬਰ, ਕਿਸਾਨਾਂ ਦੇ ਜ਼ਖਮਾਂ ਤੇ ਲੱਗੇਗਾ ਮੱਲਮ। ਆਮ ਆਦਮੀ ਪਾਰਟੀ ਦੇ ਸਪੀਕਰ ਕੁਲਤਾਰ ਸੰਧਵਾਂ ਦਾ ਆ ਗਿਆ ਵੱਡਾ ਬਿਆਨ, ਕਰਤਾ ਵੱਡਾ ਐਲਾਨ। ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਤੋਂ ਕਿਸਾਨਾਂ ਦੀ ਫਸਲ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਦੇਖ ਰਹੇ ਹੋ, ਜਿਸ ਤੋਂ ਬਾਅਦ ਕਿਸਾਨ ਜਿਹੜੇ ਨੇ ਉਹ ਧਾਹਾਂ ਮਾਰ-ਮਾਰ ਕੇ ਰੋਂਦੇ ਨਜ਼ਰ ਆ ਰਹੇ ਨੇ, ਤਾਂ ਅੱਜ ਆਮ ਆਦਮੀ ਪਾਰਟੀ ਦੇ ਸਪੀਕਰ ਕੁਲਤਾਰ ਸੰਧਵਾਂ ਦਾ ਵੱਡਾ ਬਿਆਨ ਆ ਚੁੱਕਿਆ। ਕੀ ਬਿਆਨ ਆਇਆ, ਕੀ ਐਲਾਨ ਕੀਤਾ ਕਿਸਾਨਾਂ ਦੇ ਹੱਕ ਦੇ ਵਿੱਚ, ਕਿਸ ਤਰੀਕੇ ਦੇ ਨਾਲ ਮੱਲਮ ਲਗਾਈ ਜਾ ਰਹੀ ਹੈ ਜ਼ਖਮਾਂ ਦੇ ਉੱਤੇ, ਪੂਰੀ ਗੱਲਬਾਤ ਕੁਲਤਾਰ ਸੰਧਵਾਂ ਦੀ ਜ਼ੁਬਾਨੀ।
ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨੁਕਸਾਨੀਆਂ ਗਈਆਂ ਫਸਲਾਂ ਤੇ ਮੁਆਵਜ਼ਾ ਦਿੱਤਾ ਜਾਏਗਾ ਤੇ ਨਾਲ ਦੀ ਨਾਲ ਉਹਨਾਂ ਨੇ ਸਾਰਿਆਂ ਨੂੰ ਸੰਭਲ ਕੇ ਰਹਿਣ ਦੀ ਵੀ ਗੱਲ ਕਹੀ ਹੈ, ਕਿਉਂਕਿ ਕਿਤੇ ਫਸਲਾਂ ਨੂੰ ਅੱਗ ਲੱਗ ਰਹੀ ਹੈ ਤੇ ਕਿਤੇ ਗੜਿਆਂ ਦੀ ਮਾਰ ਹੈ। ਸੁਣੋ ਕੀ ਕੁਝ ਕਹਿ ਰਹੇ ਨੇ ਕੁਲਤਾਰ ਸਿੰਘ ਸੰਧਵਾਂ।
ਕੱਲ੍ਹ ਸ਼ਾਮੀ ਪਿੰਡ ਦੇਵੀਵਾਲਾ ਮੇਰੇ ਹਲਕੇ ਦੇ ਵਿੱਚ, ਕੋਟਕਪੂਰਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿੱਥੇ ਕਿ ਖੜ੍ਹੀ ਕਣਕ ਨੂੰ ਅੱਗ ਲੱਗ ਗਈ ਸੀ ਔਰ ਕਈ ਜਗ੍ਹਾ ਤੇ ਗੜਿਆਂ ਕਾਰਨ ਵੀ ਨੁਕਸਾਨ ਹੋਇਆ ਹਲਕੇ ਦੇ ਵਿੱਚ, ਪਿੰਡਾਂ ਦੇ ਵਿੱਚ। ਸੋ ਉਹਦੀ ਮੈਂ ਰਿਪੋਰਟ ਮੰਗਵਾਈ ਅੱਜ। ਸੋ ਪ੍ਰਸ਼ਾਸਨ ਨੂੰ ਉਹਦੀ ਸਪੈਸ਼ਲ ਗਰਦੌਰੀ ਕਰਨ ਵਾਸਤੇ ਵੀ ਕਹਿ ਦਿੱਤਾ ਗਿਆ। ਸੋ ਅਸੀਂ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਹਾਂ ਔਰ ਸਰਕਾਰ ਵੱਲੋਂ ਵੀ ਜੋ ਬਣਦੀ ਮਦਦ ਹੋਏਗੀ ਉਹ ਕਰਵਾਵਾਂਗੇ। ਔਰ ਮੈਂ ਇਹ ਬੇਨਤੀ ਕਰਦਾ ਵੀ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖਿਆ ਜਾਵੇ, ਜਿੱਥੇ ਕਿਤੇ ਤਾਰਾਂ ਢਿੱਲੀਆਂ, ਬਿਜਲੀ ਦੀਆਂ ਤਾਰਾਂ, ਉਹ ਰਿਪੋਰਟ ਕੀਤੀਆਂ ਜਾਣ, ਜਿੱਥੇ ਆਪਸ ਵਿੱਚ ਲੱਗਦੀਆਂ ਸਪਾਰਕ ਹੁੰਦਾ ਉਹ ਰਿਪੋਰਟ ਕੀਤਾ ਜਾਵੇ। ਔਰ ਬਿਜਲੀ ਮਹਿਕਮੇ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਗਈ ਹੈ। ਔਰ ਜਿੰਨੀ ਦੇਰ ਤੱਕ ਕਣਕਾਂ ਪੂਰੀ ਤਰ੍ਹਾਂ ਵੱਢੀਆਂ ਨਹੀਂ ਜਾਂਦੀਆਂ, ਉਨੀ ਦੇਰ ਤੱਕ ਜਿਹੜੇ ਆ ਕੱਟ ਹੈ ਉਹ ਪ੍ਰੋਪਰਲੀ ਲਾਉਣ ਵਾਸਤੇ ਵੀ ਮਹਿਕਮੇ ਨੂੰ ਕਿਹਾ ਹੋਇਆ। ਸੋ ਜੇਕਰ ਤੁਹਾਡੇ ਹੋਰ ਵੀ ਕੋਈ ਸੁਝਾਅ ਨੇ ਤਾਂ ਉਹ ਦਿਓ। ਔਰ ਮੈਂ ਇਹ ਬੇਨਤੀ ਜ਼ਰੂਰ ਕਰਦਾ, ਜਿੱਥੇ ਜਿੱਥੇ ਤਾਰਾਂ ਉਹਨਾਂ ਦੇ ਥੱਲੇ ਅਗਰ ਆਪਾਂ ਜਿਹੜੀ ਪਹਿਲਾਂ ਹੀ ਮਤਲਬ ਕਟਾਈ ਕਰਕੇ ਜਾਂ ਕੋਈ ਹੋਰ ਪ੍ਰਬੰਧ ਜੋ ਤੁਸੀਂ ਦੱਸੋਗੇ ਉਸ ਤਰੀਕੇ ਨਾਲ ਆਪਾਂ ਕਰ ਲਈਏ। ਔਰ ਜਿੱਥੇ ਢਿੱਲੀਆਂ ਤਾਰਾਂ ਉਹਨਾਂ ਦੀ ਇਨਫੋਰਮੇਸ਼ਨ ਜ਼ਰੂਰ ਸਾਨੂੰ ਦਿਓ। ਬਾਕੀ ਜਿੱਥੇ ਅੱਗ ਲੱਗੀ ਹੈ ਉਹਦੀ ਜਿਹੜੀ ਰਿਪੋਰਟ ਹੈ ਉਹ ਮੇਰੇ ਕੋਲ ਹੋਰ ਘੰਟੇ ਦੋ ਘੰਟੇ ਤੱਕ ਪਹੁੰਚ ਜਾਏਗੀ। ਬਾਕੀ ਮੈਂ ਖੁਦ ਵੀ ਪਿੰਡ ਦੇਵੀ ਵਾਲੇ ਸ਼ਾਮ ਨੂੰ ਜਿਹੜੇ ਸਕੂਲਾਂ ਦੇ ਪ੍ਰੋਗਰਾਮ ਆ ਉਹਨਾਂ ਤੋਂ ਬਾਅਦ ਮੈਂ ਜਾ ਕੇ ਆਊਂਗਾ। ਅਸੀਂ ਆਪਣੇ ਲੋਕਾਂ ਦੇ ਨਾਲ ਹਮੇਸ਼ਾ ਖੜ੍ਹੇ ਹਾਂ ਔਰ ਖੜ੍ਹੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਆ, ਅਸੀਂ ਇਹ ਸਭ ਕੁਝ ਦੇਖ ਰਹੇ ਹਾਂ ਜੋ ਹੋ ਰਿਹਾ, ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਨੂੰ ਅੱਗ ਲੱਗ ਰਹੀ ਆ। ਤਾਂ ਕਹਿੰਦੇ ਕਿ ਅਸੀਂ ਹੁਕਮ ਜਾਰੀ ਕਰ ਦਿੱਤੇ, ਗਰਦਾਵਰੀਆਂ ਇਹਨਾਂ ਦੀਆਂ ਹੋਣਗੀਆਂ, ਸਰਕਾਰ ਨੂੰ ਵੀ ਅਸੀਂ ਕਹਿ ਦਿੱਤਾ ਜੋ ਵੀ ਮਦਦ ਹੋ ਸਕਦੀ ਆ ਉਹ ਮਦਦ ਇਹਨਾਂ ਕਿਸਾਨਾਂ ਦੀ ਕੀਤੀ ਜਾਵੇਗੀ। ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਜਿਨ੍ਹਾਂ ਨੂੰ ਦੇਖ ਕੇ ਧੁਰ ਅੰਦਰ ਤੱਕ ਇਨਸਾਨ ਝੰਜੋੜਿਆ ਜਾਂਦਾ। ਇੱਕ ਕਿਸਾਨ ਤਾਂ ਅਜਿਹਾ ਸੀ ਜੋ ਕਿ ਸਿਰਫ ਔਰ ਸਿਰਫ ਕਹਿੰਦਾ ਮੈਂ ਦੋ ਏਕੜ ਜ਼ਮੀਨ ਦਾ ਮਾਲਕ ਹਾਂ ਤੇ ਮੈਂ ਸਿਰਫ ਤੇ ਸਿਰਫ ਆਪਣੇ ਫਸਲ ਕਣਕ ਇਸ ਕਰਕੇ ਕਰਦਾ, ਮੈਂ ਬੀਜਦਾ ਕਿ ਇਸੇ ਕਣਕ ਦੇ ਨਾਲ ਮੇਰਾ ਘਰ ਦਾ ਗੁਜ਼ਾਰਾ ਚੱਲਦਾ। ਕਹਿੰਦੇ ਹੁਣ ਇਹੀ ਸਾਰੀ ਜਿਹੜੀ ਮੇਰੀ ਫਸਲ ਸੜ ਗਈ, ਮੈਂ ਘਰ ਦਾ ਗੁਜ਼ਾਰਾ ਕਿੱਥੋਂ ਕਰੂੰਗਾ। ਇੱਕ ਛੋਟੀ ਬੱਚੀ ਆਪਣੇ ਪਿਓ ਨੂੰ ਗਲ ਲੱਗ ਕੇ ਰੋਂਦੇ ਨੂੰ ਬਰਾਉਂਦੀ ਆ, ਰੋਂਦੇ ਨੂੰ ਚੁੱਪ ਕਰਾਉਂਦੀ ਆ, ਕਹਿੰਦੀ ਪਾਪਾ ਕੋਈ ਗੱਲ ਨਹੀਂ, ਪਰ ਪਿਤਾ ਉਹ ਧਾਹਾਂ ਮਾਰ-ਮਾਰ ਕੇ ਰੋਂਦਾ ਦੇਖਿਆ ਨਹੀਂ ਜਾਂਦਾ। ਅਜਿਹੀਆਂ ਬਹੁਤ ਸਾਰੀਆਂ ਤਸਵੀਰਾਂ ਨੇ ਜੋ ਕਿ ਹੁਣ ਇਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਦੇ ਅੱਥਰੂ ਵਗਦੇ ਹੋਏ ਨਜ਼ਰ ਆਉਂਦੇ ਨੇ। ਤਾਂ ਕਿਸਾਨ ਜਿਹੜੇ ਨੇ ਇਹ ਰੋਸਾ ਕਰਦੇ ਨੇ ਪ੍ਰਸ਼ਾਸਨ ਦੇ ਉੱਤੇ, ਕਹਿੰਦੇ ਜੇਕਰ ਅਸੀਂ ਪਰਾਲੀ ਨੂੰ ਅੱਗ ਲਾ ਦਿੰਦੇ ਹਾਂ ਫਿਰ ਤਾਂ ਪੰਜਾਂ ਮਿੰਟਾਂ ਦੇ ਵਿੱਚ ਕਹਿੰਦੇ ਪ੍ਰਸ਼ਾਸਨ ਆ ਜਾਂਦਾ। ਤਾਂ ਹੁਣ ਕਹਿੰਦੇ ਅਸੀਂ ਸਾਡੇ ਤੇ ਮਾਰ ਪੈ ਗਈ, ਸਾਡੀ ਫਸਲ ਸੜ ਗਈ, ਸੁਆਹ ਹੋ ਗਈ, ਪਰ ਕਹਿੰਦੇ ਦੋ ਘੰਟੇ ਤੱਕ ਵੀ ਐਂਬੂਲੈਂਸ ਨਹੀਂ ਆਈ। ਇੱਕ ਥਾਂ ਦੇ ਉੱਤੋਂ ਕਿਸਾਨ ਦੇ ਵੱਲੋਂ ਇਹੀ ਇਲਜ਼ਾਮ ਲਗਾਏ ਨੇ। ਤਾਂ ਆਖਰ ਕਿਸਾਨ ਜਿਹੜੇ ਨੇ ਕਦੋਂ ਆ ਰਾਹਤ ਦੀ ਜ਼ਿੰਦਗੀ ਜੀਉਣਗੇ, ਕਦੋਂ ਤੱਕ ਸੁੱਖ ਦਾ ਸਾਹ ਲੈਣਗੇ?
ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਹੈ ਕਿ ਨੁਕਸਾਨੀਆਂ ਗਈਆਂ ਫਸਲਾਂ ਤੇ ਮੁਆਵਜ਼ਾ ਦਿੱਤਾ ਜਾਏਗਾ ਤੇ ਨਾਲ ਦੀ ਨਾਲ ਉਹਨਾਂ ਨੇ ਸਾਰਿਆਂ ਨੂੰ ਸੰਭਲ ਕੇ ਰਹਿਣ ਦੀ ਵੀ ਗੱਲ ਕਹੀ ਹੈ, ਕਿਉਂਕਿ ਕਿਤੇ ਫਸਲਾਂ ਨੂੰ ਅੱਗ ਲੱਗ ਰਹੀ ਹੈ ਤੇ ਕਿਤੇ ਗੜਿਆਂ ਦੀ ਮਾਰ ਹੈ। ਸੁਣੋ ਕੀ ਕੁਝ ਕਹਿ ਰਹੇ ਨੇ ਕੁਲਤਾਰ ਸਿੰਘ ਸੰਧਵਾਂ।
ਕੱਲ੍ਹ ਸ਼ਾਮੀ ਪਿੰਡ ਦੇਵੀਵਾਲਾ ਮੇਰੇ ਹਲਕੇ ਦੇ ਵਿੱਚ, ਕੋਟਕਪੂਰਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿੱਥੇ ਕਿ ਖੜ੍ਹੀ ਕਣਕ ਨੂੰ ਅੱਗ ਲੱਗ ਗਈ ਸੀ ਔਰ ਕਈ ਜਗ੍ਹਾ ਤੇ ਗੜਿਆਂ ਕਾਰਨ ਵੀ ਨੁਕਸਾਨ ਹੋਇਆ ਹਲਕੇ ਦੇ ਵਿੱਚ, ਪਿੰਡਾਂ ਦੇ ਵਿੱਚ। ਸੋ ਉਹਦੀ ਮੈਂ ਰਿਪੋਰਟ ਮੰਗਵਾਈ ਅੱਜ। ਸੋ ਪ੍ਰਸ਼ਾਸਨ ਨੂੰ ਉਹਦੀ ਸਪੈਸ਼ਲ ਗਰਦੌਰੀ ਕਰਨ ਵਾਸਤੇ ਵੀ ਕਹਿ ਦਿੱਤਾ ਗਿਆ। ਸੋ ਅਸੀਂ ਹਮੇਸ਼ਾ ਆਪਣੇ ਲੋਕਾਂ ਦੇ ਨਾਲ ਹਾਂ ਔਰ ਸਰਕਾਰ ਵੱਲੋਂ ਵੀ ਜੋ ਬਣਦੀ ਮਦਦ ਹੋਏਗੀ ਉਹ ਕਰਵਾਵਾਂਗੇ। ਔਰ ਮੈਂ ਇਹ ਬੇਨਤੀ ਕਰਦਾ ਵੀ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖਿਆ ਜਾਵੇ, ਜਿੱਥੇ ਕਿਤੇ ਤਾਰਾਂ ਢਿੱਲੀਆਂ, ਬਿਜਲੀ ਦੀਆਂ ਤਾਰਾਂ, ਉਹ ਰਿਪੋਰਟ ਕੀਤੀਆਂ ਜਾਣ, ਜਿੱਥੇ ਆਪਸ ਵਿੱਚ ਲੱਗਦੀਆਂ ਸਪਾਰਕ ਹੁੰਦਾ ਉਹ ਰਿਪੋਰਟ ਕੀਤਾ ਜਾਵੇ। ਔਰ ਬਿਜਲੀ ਮਹਿਕਮੇ ਨੂੰ ਵੀ ਇਹਦੇ ਬਾਰੇ ਹਦਾਇਤ ਕੀਤੀ ਗਈ ਹੈ।
ਔਰ ਜਿੰਨੀ ਦੇਰ ਤੱਕ ਕਣਕਾਂ ਪੂਰੀ ਤਰ੍ਹਾਂ ਵੱਢੀਆਂ ਨਹੀਂ ਜਾਂਦੀਆਂ, ਉਨੀ ਦੇਰ ਤੱਕ ਜਿਹੜੇ ਆ ਕੱਟ ਹੈ ਉਹ ਪ੍ਰੋਪਰਲੀ ਲਾਉਣ ਵਾਸਤੇ ਵੀ ਮਹਿਕਮੇ ਨੂੰ ਕਿਹਾ ਹੋਇਆ। ਸੋ ਜੇਕਰ ਤੁਹਾਡੇ ਹੋਰ ਵੀ ਕੋਈ ਸੁਝਾਅ ਨੇ ਤਾਂ ਉਹ ਦਿਓ। ਔਰ ਮੈਂ ਇਹ ਬੇਨਤੀ ਜ਼ਰੂਰ ਕਰਦਾ, ਜਿੱਥੇ ਜਿੱਥੇ ਤਾਰਾਂ ਉਹਨਾਂ ਦੇ ਥੱਲੇ ਅਗਰ ਆਪਾਂ ਜਿਹੜੀ ਪਹਿਲਾਂ ਹੀ ਮਤਲਬ ਕਟਾਈ ਕਰਕੇ ਜਾਂ ਕੋਈ ਹੋਰ ਪ੍ਰਬੰਧ ਜੋ ਤੁਸੀਂ ਦੱਸੋਗੇ ਉਸ ਤਰੀਕੇ ਨਾਲ ਆਪਾਂ ਕਰ ਲਈਏ। ਔਰ ਜਿੱਥੇ ਢਿੱਲੀਆਂ ਤਾਰਾਂ ਉਹਨਾਂ ਦੀ ਇਨਫੋਰਮੇਸ਼ਨ ਜ਼ਰੂਰ ਸਾਨੂੰ ਦਿਓ। ਬਾਕੀ ਜਿੱਥੇ ਅੱਗ ਲੱਗੀ ਹੈ ਉਹਦੀ ਜਿਹੜੀ ਰਿਪੋਰਟ ਹੈ ਉਹ ਮੇਰੇ ਕੋਲ ਹੋਰ ਘੰਟੇ ਦੋ ਘੰਟੇ ਤੱਕ ਪਹੁੰਚ ਜਾਏਗੀ। ਬਾਕੀ ਮੈਂ ਖੁਦ ਵੀ ਪਿੰਡ ਦੇਵੀ ਵਾਲੇ ਸ਼ਾਮ ਨੂੰ ਜਿਹੜੇ ਸਕੂਲਾਂ ਦੇ ਪ੍ਰੋਗਰਾਮ ਆ ਉਹਨਾਂ ਤੋਂ ਬਾਅਦ ਮੈਂ ਜਾ ਕੇ ਆਉਂਗਾ। ਅਸੀਂ ਆਪਣੇ ਲੋਕਾਂ ਦੇ ਨਾਲ ਹਮੇਸ਼ਾ ਖੜੇ ਹਾਂ ਔਰ ਖੜੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਹਮੇਸ਼ਾ ਕਿਸਾਨਾਂ ਦੇ ਨਾਲ ਆ, ਅਸੀਂ ਇਹ ਸਭ ਕੁਝ ਦੇਖ ਰਹੇ ਹਾਂ ਜੋ ਹੋ ਰਿਹਾ, ਜਿਸ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਨੂੰ ਅੱਗ ਲੱਗ ਰਹੀ ਆ, ਤਾਂ ਕਹਿੰਦੇ ਕਿ ਅਸੀਂ ਹੁਕਮ ਜਾਰੀ ਕਰ ਦਿੱਤੇ, ਗਿਰਦਾਵਰੀਆਂ ਇਹਨਾਂ ਦੀਆਂ ਹੋਣਗੀਆਂ, ਸਰਕਾਰ ਨੂੰ ਵੀ ਅਸੀਂ ਕਹਿ ਦਿੱਤਾ ਜੋ ਵੀ ਮਦਦ ਹੋ ਸਕਦੀ ਆ ਉਹ ਮਦਦ ਇਹਨਾਂ ਕਿਸਾਨਾਂ ਦੀ ਕੀਤੀ ਜਾਵੇਗੀ। ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਜਿਨ੍ਹਾਂ ਨੂੰ ਦੇਖ ਕੇ ਧੁਰ ਅੰਦਰ ਤੱਕ ਇਨਸਾਨ ਝੰਜੋੜਿਆ ਜਾਂਦਾ। ਇੱਕ ਕਿਸਾਨ ਤਾਂ ਅਜਿਹਾ ਸੀ ਜੋ ਕਿ ਸਿਰਫ ਔਰ ਸਿਰਫ ਕਹਿੰਦਾ ਮੈਂ ਦੋ ਏਕੜ ਜ਼ਮੀਨ ਦਾ ਮਾਲਕ ਹਾਂ ਤੇ ਮੈਂ ਸਿਰਫ ਤੇ ਸਿਰਫ ਆਪਣੇ ਫਸਲ ਕਣਕ ਇਸ ਕਰਕੇ ਕਰਦਾ, ਮੈਂ ਬੀਜਦਾ ਕਿ ਇਸੇ ਕਣਕ ਦੇ ਨਾਲ ਮੇਰਾ ਘਰ ਦਾ ਗੁਜ਼ਾਰਾ ਚੱਲਦਾ। ਕਹਿੰਦੇ ਹੁਣ ਇਹੀ ਸਾਰੀ ਜਿਹੜੀ ਮੇਰੀ ਫਸਲ ਸੜ ਗਈ, ਮੈਂ ਘਰ ਦਾ ਗੁਜ਼ਾਰਾ ਕਿੱਥੋਂ ਕਰੂੰਗਾ। ਇੱਕ ਛੋਟੀ ਬੱਚੀ ਆਪਣੇ ਪਿਓ ਨੂੰ ਗਲ ਲੱਗ ਕੇ ਰੋਂਦੇ ਨੂੰ ਬਰਾਉਂਦੀ ਆ, ਰੋਂਦੇ ਨੂੰ ਚੁੱਪ ਕਰਾਉਂਦੀ ਆ, ਕਹਿੰਦੀ ਪਾਪਾ ਕੋਈ ਗੱਲ ਨਹੀਂ, ਪਰ ਪਿਤਾ ਉਹ ਧਾਹਾਂ ਮਾਰ-ਮਾਰ ਕੇ ਰੋਂਦਾ ਦੇਖਿਆ ਨਹੀਂ ਜਾਂਦਾ। ਅਜਿਹੀਆਂ ਬਹੁਤ ਸਾਰੀਆਂ ਤਸਵੀਰਾਂ ਨੇ ਜੋ ਕਿ ਹੁਣ ਇਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਦੇ ਅੱਥਰੂ ਵਗਦੇ ਹੋਏ ਨਜ਼ਰ ਆਉਂਦੇ ਨੇ। ਤਾਂ ਕਿਸਾਨ ਜਿਹੜੇ ਨੇ ਇਹ ਰੋਸਾ ਕਰਦੇ ਨੇ ਪ੍ਰਸ਼ਾਸਨ ਦੇ ਉੱਤੇ, ਕਹਿੰਦੇ ਜੇਕਰ ਅਸੀਂ ਪਰਾਲੀ ਨੂੰ ਅੱਗ ਲਾ ਦਿੰਦੇ ਹਾਂ ਫਿਰ ਤਾਂ ਪੰਜਾਂ ਮਿੰਟਾਂ ਦੇ ਵਿੱਚ ਕਹਿੰਦੇ ਪ੍ਰਸ਼ਾਸਨ ਆ ਜਾਂਦਾ। ਤਾਂ ਹੁਣ ਕਹਿੰਦੇ ਅਸੀਂ ਸਾਡੇ ਤੇ ਮਾਰ ਪੈ ਗਈ, ਸਾਡੀ ਫਸਲ ਸੜ ਗਈ, ਸੁਆਹ ਹੋ ਗਈ, ਪਰ ਕਹਿੰਦੇ ਦੋ ਘੰਟੇ ਤੱਕ ਵੀ ਐਂਬੂਲੈਂਸ ਨਹੀਂ ਆਈ। ਇੱਕ ਥਾਂ ਦੇ ਉੱਤੋਂ ਕਿਸਾਨ ਦੇ ਵੱਲੋਂ ਇਹੀ ਇਲਜ਼ਾਮ ਲਗਾਏ ਨੇ। ਤਾਂ ਆਖਰ ਕਿਸਾਨ ਜਿਹੜੇ ਨੇ ਕਦੋਂ ਆ ਰਾਹਤ ਦੀ ਜ਼ਿੰਦਗੀ ਜੀਉਣਗੇ, ਕਦੋਂ ਤੱਕ ਸੁੱਖ ਦਾ ਸਾਹ ਲੈਣਗੇ?